ਮੈਂ ਤਾਂ ਕਹਿੰਦੀ ਹਾਂ ਇਹੋ ਜਿਹਿਆਂ ਨੂੰ ਨਾ ਮੌਤ ਦੀ ਸਜ਼ਾ ਹੋਣੀ ਚਾਹੀਦੀ ਆ।
ਤਾਂ ਹੀ ਉਹ ਇਹ ਚੀਜ਼ਾਂ ਬੰਦ ਹੋਣਗੀਆਂ, ਬੰਦਿਆਂ ਦੇ ਦਿਮਾਗ 'ਚ ਖੌਫ ਆਊਗਾ। ਚਾਰ ਲੋਕਾਂ ਨੇ ਰੇਪ ਕੀਤਾ।
ਹਵਸੀ ਲੋਕ ਸਮਾਜ ਦੇ ਵਿੱਚ ਭਰੇ ਹੋ ਤੁਸੀਂ। ਉਹ ਦੇਖੋ ਕੁੜੀ ਯਾਰ, 15 ਸਾਲ ਦੀ ਕੁੜੀ,
ਕੁੜੀਆਂ ਨੂੰ ਮੈਨੂੰ ਲੱਗਦਾ ਨਹੀਂ ਵੀ ਕਦੇ ਸੇਫ ਫੀਲ ਕਰਨਗੀਆਂ।
ਉਹਨਾਂ ਨੇ ਨਸ਼ੀਲੀ ਚੀਜ਼ ਪਿਆਈ ਰਬੜ ਦੇ ਵਿੱਚ ਪਾ ਕੇ, ਫਿਰ ਚਾਰਾਂ ਮੁੰਡਿਆਂ ਨੇ ਗਲਤ ਕੀਤਾ ਉਹਦੇ ਨਾਲ।
ਹਾਂ। ਹਾਂ। ਹੂੰ।
ਇਹੋ ਜਿਹੀ ਕੋਈ ਕੁੜੀ ਹੋਣੀ ਨਹੀਂ ਸੋਹਣੀ ਜਿਹਨੂੰ ਕਦੇ ਕਿਸੇ ਨੇ ਛੇੜਿਆ ਨਾ ਹੋਵੇ।
ਹੂੰ।
ਕਈ ਕੁੜੀਆਂ ਅੰਦਰ ਅੰਦਰ ਹੀ ਸਹਿੰਦੀਆਂ ਰਹਿੰਦੀਆਂ ਨੇ ਸੋਹਣੀਆਂ, ਨਹੀਂ ਬੋਲਦੀਆਂ ਹਨਾ।
ਹਾਂ, ਇਹ ਚੀਜ਼ਾਂ ਬਹੁਤ ਹੁੰਦੀਆਂ।
ਮੌਤ ਦੀ ਸਜ਼ਾ ਹੋਣੀ ਚਾਹੀਦੀ ਆ।
ਖੌਫ ਆਊਗਾ।
ਹਵਸੀ ਲੋਕ। ਸੋਨੀਆ, ਖਬਰ ਸੁਣੀ ਹੈ ਫਿਰੋਜ਼ਪੁਰ ਦੇ ਪਿੰਡ ਤੋਂ?
ਜਿੱਥੇ ਕੁੜੀ ਦਾ ਰੇਪ ਹੋਇਆ 15 ਸਾਲਾਂ ਦੀ।
ਕੁੜੀ ਦਾ ਰੇਪ ਹੋਇਆ। ਖਬਰ ਜਦੋਂ ਦੇਖੀ ਨਾ, ਜਦੋਂ ਪੜ੍ਹੀ, ਕੁਛ ਟਾਈਮ ਦੇ ਲਈ ਤੇ ਨਾ ਚੁੱਪ ਹੀ ਹੋ ਗਏ ਵੀ ਯਾਰ ਕੀ ਹੋ ਰਿਹਾ, ਇਹ ਚੱਲ ਕੀ ਰਿਹਾ।
ਅਜਿਹੀਆਂ ਚੀਜ਼ਾਂ ਨਾ ਆਪਾਂ ਅਕਸਰ ਦੇਖਣ ਨੂੰ ਮਿਲਦੀਆਂ ਜੀ। ਜਿਹੜੀ ਇਹ ਖਬਰ ਆਈ ਹੈ ਨਾ ਵੀ 15 ਸਾਲਾਂ ਦੀ ਕੁੜੀ ਦੇ ਨਾਲ ਚਾਰ ਲੋਕਾਂ ਨੇ ਰੇਪ ਕੀਤਾ, ਤੇ ਇਹ ਅਗਰ ਆਪਾਂ ਪਿੱਛੇ ਜਾਈਏ ਨਾ ਤੇ ਅੱਜ ਤੋਂ 10-12 ਸਾਲ ਪਹਿਲਾਂ ਵੀ ਅਜਿਹੀ ਇੱਕ ਚੀਜ਼ ਕਾਂਡ ਹੋਇਆ ਸੀਗਾ ਨਾ, Nirbhaya ਰੇਪ, ਉਹ ਚੀਜ਼ ਹੋਈ ਸੀਗੀ ਤੇ ਉਦੋਂ ਆਪਾਂ ਜਵਾਕ ਸੀਗੇ, ਉਦੋਂ ਛੋਟੇ ਛੋਟੇ ਸੀਗੇ।
ਹੂੰ ਹੂੰ ਤੇ ਉਦੋਂ ਵੀ ਮਨ ਦੇ ਵਿੱਚ ਡਰ ਪੈਦਾ ਹੋ ਗਿਆ ਸੀਗਾ ਤੇ ਘਰੋਂ ਬਾਹਰ ਨਿਕਲੋ, ਘਰਦਿਆਂ ਨੇ ਉਹ ਕਰਤਾ ਸੀ ਵੀ ਬੱਚੇ ਬਾਹਰ ਨਾ ਜਾਣ ਸਾਡੇ, ਵੀ ਕਿਤੇ ਕੁਛ ਕੁੜੀਆਂ ਨਾ ਜਾਣ।
ਹੂੰ, ਖਾਸ ਕਰਕੇ ਕੁੜੀਆਂ।
ਅਕਸਰ ਤਾਂ ਹੀ ਤਾਂ ਕਹਿੰਦੇ ਨੇ ਵੀ ਕੁੜੀਆਂ ਨੂੰ ਘਰ ਦੀ ਚਾਰ ਦੀਵਾਰੀ ਦੇ ਵਿੱਚ ਹੀ ਰੱਖਿਆ ਜਾਂਦਾ ਤੇ ਸਹੀ ਆ ਨਾ।
ਹੂੰ।
ਤੇ ਜਦੋਂ ਕੋਈ ਨਾਲ ਸਾਡੇ ਕੋਈ ਸਿਆਣਾ ਵੀ ਹਮੇਸ਼ਾ ਕਿਤੇ ਨਾ ਕਿਤੇ ਸਾਨੂੰ ਤੋਰਦੇ ਨੇ, ਕੁੜੀਆਂ ਨੂੰ ਇਕੱਲੇ ਨਹੀਂ ਭੇਜਦੇ, ਕਿਤੇ ਨਾ ਕਿਤੇ ਸੇਫਟੀ ਹੁੰਦੀ ਹੈਗੀ ਆਪਣੀ।
ਹੂੰ।
ਪਰ ਹਾਂ।
ਅੱਛਾ, ਇਹ ਇੱਕ ਸਵਾਲ ਹੈ, ਜਦੋਂ ਘਰ ਦੇ ਨਾਲ ਭੇਜ ਦਿੰਦੇ ਹਨਾ, ਅਕਸਰ ਇਦਾਂ ਹੁੰਦਾ ਵੀ ਜਾਂ ਤਾਂ ਭਰਾ ਨੂੰ ਭੇਜ ਦਿੱਤਾ ਜਾਂ ਮੰਮੀ ਚੱਲ ਗਏ, ਤੇ ਤੁਹਾਡੇ ਨਾਲ ਇਦਾਂ ਹੋਇਆ ਹੋਵੇ ਕਦੀ ਇਤਰਾਜ਼ ਜਤਾਇਆ ਵੀ ਨਹੀਂ ਯਾਰ ਗਲਤ ਕਰਨ ਦੇ, ਸ਼ੱਕ ਕਰਨ ਦੇ ਘਰ ਦੇ ਮੇਰੇ ਤੇ?
ਹਾਂ। ਹੂੰ। ਨਹੀਂ, ਮੇਰੇ ਨਾਲ ਕਦੇ ਵੀ ਐਕਚੁਅਲ 'ਚ ਇਹ ਹੋਇਆ ਹੀ ਨਹੀਂ। ਮੈਂ ਐਕਚੁਅਲ ਦੇ ਵਿੱਚ ਨਾ ਘਰਦਿਆਂ ਨੇ ਹਮੇਸ਼ਾ ਮੁੰਡਿਆਂ ਵਾਂਗ ਰੱਖਿਆ ਸੋਹਣੀਆਂ ਹਨਾ, ਵੀ ਕਦੇ ਰੋਕ ਟੋਕ ਨਹੀਂ।
ਹਾਂ। ਹੂੰ।
ਹੁਣ ਤੁਹਾਨੂੰ ਪਤਾ ਮੀਡੀਆ ਲਾਈਨ ਦੇ ਵਿੱਚ ਆਪਾਂ ਆ ਗਏ ਹਨਾ, ਮੋਸਟਲੀ ਬਹੁਤ ਸਾਰੀਆਂ ਕੁੜੀਆਂ ਨਾ ਇੱਥੇ ਮਤਲਬ ਮੀਡੀਆ ਲਾਈਨ 'ਚ ਕੰਮ ਕਰਨ ਤੋਂ ਰਹਿ ਜਾਂਦੀਆਂ ਨੇ।
ਹੂੰ।
ਉਹ ਕਹਿੰਦੇ ਨੇ ਪਤਾ ਨਹੀਂ ਕਿੱਦਾਂ ਦੀ ਕਵਰੇਜ ਹੋਊਗੀ, ਰਾਤ ਰਾਤ ਤੱਕ ਭੇਜਣਗੇ, ਆਹ ਚੀਜ਼ਾਂ ਹੋਣਗੀਆਂ ਨਾ।
ਹਾਂ। ਹੂੰ। ਹੂੰ।
ਪਰ ਸਾਡੇ ਪੇਰੈਂਟਸ ਨੇ ਸਾਡੇ ਤੇ ਭਰੋਸਾ ਕਰਿਆ, ਉਹਨਾਂ ਨੇ ਸਾਨੂੰ ਭੇਜਿਆ ਹਨਾ।
ਹੂੰ।
ਬਹੁਤ ਸਾਰੀਆਂ ਚੀਜ਼ਾਂ ਤੁਸੀਂ ਵੀ ਪਰਸਨਲੀ ਫੀਲ ਕਰ, ਤੁਸੀਂ ਬੱਸ ਤੇ ਸਫ਼ਰ ਕਰਕੇ ਜਾਂਦੇ ਹੋ, ਲੇਟ ਨਾਈਟ ਜਾਂਦੇ ਹੋ ਹਨਾ, ਬੜਾ ਦਿੱਕਤ ਆਉਂਦੀ ਹੈ, ਹਨੇਰਾ ਹੋ ਜਾਂਦਾ, ਬਹੁਤ ਲੋਕ ਤੰਗ ਕਰਦੇ ਨੇ।
ਹਾਂ। ਬਿਲਕੁਲ ਬਿਲਕੁਲ। ਆਉਂਦੀਆਂ।
ਤੇ ਕੀ ਕੀਤਾ ਕੀ ਜਾਵੇ, ਇਹ ਸਮਾਜ ਕਿੱਧਰ ਨੂੰ ਜਾ ਰਿਹਾ, ਹਵਸੀ ਲੋਕ ਸਮਾਜ ਦੇ ਵਿੱਚ ਭਰੇ ਹੋ ਤੁਸੀਂ। ਉਹ ਦੇਖੋ ਕੁੜੀ ਯਾਰ, 15 ਸਾਲ ਦੀ ਕੁੜੀ ਜਿਹੜੀ ਦੌੜ ਲਾਉਂਦੀ ਸੀ, 5:30 ਵਜੇ ਦਾ ਟਾਈਮ ਸੀਗਾ, ਸਵੇਰੇ ਹਨੇਰਾ ਹੀ ਹੁੰਦਾ ਬਹੁਤ ਜ਼ਿਆਦਾ, ਹਨੇਰੇ ਤੇ ਤਾਂ ਵੈਸੇ ਹੀ ਬਹੁਤ ਜ਼ਿਆਦਾ ਡਰ ਲੱਗਦਾ, ਪਰ ਕੁੜੀ ਹਿੰਮਤੀ ਸੀ, ਕੁੜੀ ਨੂੰ ਸੀਗਾ ਨਾਰਮਲ ਘਰ ਦੀ ਸੀ ਵੀ ਕੁਛ ਬਣ ਕੇ ਦਿਖਾਵਾਂ, ਘਰਦਿਆਂ ਦੀ ਗਰੀਬੀ ਚੱਕਦਾ ਹਨਾ, ਕਿਉਂਕਿ ਅਕਸਰ ਕੁੜੀਆਂ ਮਾਂ ਪਿਓ ਤਾਂ ਜ਼ਿਆਦਾ ਕਰਦੀਆਂ ਸੋਹਣੀਆਂ ਹਨਾ।
ਜਮਾ ਹੀ ਜਵਾਕ। ਹੂੰ। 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 ਹਾਂ। ਹੂੰ। ਬਿਲਕੁਲ, ਇਹ ਤਾਂ ਹੈ।
ਤੇ ਦੇਖ ਲਓ ਕੀ ਹਾਲਾਤ ਬਣ ਗਏ, ਕੀ ਪਤਾ ਕੋਈ ਰੰਜਿਸ਼ ਸੀਗੀ ਜਾਂ ਪਰਿਵਾਰਕ ਮੈਂਬਰਾਂ ਨਾਲ ਸੀ ਜਾਂ ਕੁਝ ਹੋ ਸਕਦਾ ਵੀ ਭਾਈ ਕੁੜੀ ਨੂੰ ਕੋਈ ਤੰਗ ਪਰੇਸ਼ਾਨ ਕਰਦੇ ਹੋਣ, ਕੁੜੀ ਰਿਸਪੌਂਡ ਨਾ ਕਰਦੀ ਹੋਵੇ।
ਅੱਜ ਕੱਲ੍ਹ ਦੇ ਲੋਕਾਂ ਦੀ ਨਾ ਮਾਨਸਿਕਤਾ ਇੱਦਾਂ ਦੀ ਹੋ ਗਈ ਹੈ ਜੇ ਆਪਾਂ ਦੇਖੀਏ। ਅੱਛਾ, ਇਹ 15 ਸਾਲ ਦੀ ਜਵਾਕ ਸੀਗੀ, ਇੱਥੇ ਤਾਂ ਛੋਟੇ ਛੋਟੇ ਜਵਾਕਾਂ ਨੂੰ ਨਹੀਂ ਛੱਡਦੇ, ਜਿੱਥੇ ਛੋਟੇ ਜਵਾਕ ਜੰਮੇ ਹੋਣ ਉਹਨਾਂ ਦਾ ਰੇਪ ਕਰ ਦਿੰਦੇ ਆ, ਹਨਾ।
ਨਹੀਂ ਛੱਡਦੇ। ਹੂੰ
ਤੇ ਉੱਥੇ ਅਗਰ ਆਪਾਂ ਦੇਖੀਏ ਤਾਂ ਸਾਡੀ ਜਿਹੜੀ ਸਰਕਾਰਾਂ ਹੁੰਦੀਆਂ ਨਾ, ਇਹ ਵੀ ਬਹੁਤ ਟਾਈਮ ਲਗਾ ਦਿੰਦੀਆਂ ਉਹਨਾਂ ਨੂੰ ਸਜ਼ਾ ਦੇਣ ਦੇ ਵਿੱਚ।
ਹੂੰ
ਤੇ ਜੇ ਉੱਥੇ ਆਪਾਂ ਸਾਊਦੀ ਕੰਟਰੀਆਂ ਦੇ ਵਿੱਚ ਦੇਖੀਏ ਤੇ ਉਹਨਾਂ ਦੇ ਵਿੱਚ ਤਾਂ ਵੀ ਬੰਦੇ ਨੂੰ ਮਾਰ ਦਿੰਦੇ, ਫਾਂਸੀ ਦੇ ਦਿੰਦੇ ਆ, ਤੇ ਉੱਥੇ ਇੱਕ ਡਰ ਬਣ ਜਾਂਦਾ ਉਹਨਾਂ ਦੇ ਅੰਦਰ, ਹਨਾ, ਵੀ ਨਹੀਂ ਅਜਿਹੀ ਚੀਜ਼ ਕਰਨੀ ਨਹੀਂ ਹੈ।
ਹਾਂ,
ਤੇ ਜੇ ਕਿਤੇ ਅਜਿਹੀਆਂ ਚੀਜ਼ਾਂ ਇੱਥੇ ਹੋ ਜਾਣ ਤਾਂ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਘੱਟ ਹੋ ਜਾਣਗੀਆਂ।
ਬਹੁਤ ਸੋਹਣੀ ਸਲਾਹ ਸੋਹਣੀ ਹੈ ਇਹ ਸੱਚੀ, ਐਕਚੁਅਲ ਚ ਇੱਥੇ ਹੋਣਾ ਚਾਹੀਦਾ। ਬਾਹਰ ਤਾਂ ਬੰਦਾ ਕੋਈ ਅੱਖ ਭਰ ਕੇ ਦੇਖ ਵੀ ਲਏ ਨਾ ਤੇ ਉਹਦੀ ਵੀ ਸਜ਼ਾ ਬਣਦੀ ਹੈ।
ਹੂੰ।
ਇੱਥੇ ਕੋਈ ਦੇਖ ਲੇ ਤੇ ਬੰਦਾ ਕੋਈ ਕਹਿ ਦੇ ਵੀ ਇਹ ਮੇਰੇ ਵੱਲ ਵੇਖਦੇ ਪਏ ਨੇ ਜਾਂ ਇਦਾਂ, ਮੈਂ ਤਾਂ ਵੈਸੇ ਹੀ ਵੇਖਿਆ, ਮੈਂ ਕਿਹੜਾ ਤੇਰੇ ਵੱਲ ਵੇਖਿਆ।
ਹਾਂ। ਹਾਂ। ਹੂੰ।
ਹਾਲਾਂਕਿ ਨਜ਼ਰਾਂ ਬੰਦੇ ਨੇ ਦੱਸ ਸਕਦੀਆਂ ਨੇ ਵੀ ਬੰਦਾ ਕੀ ਸੋਚਦਾ ਤੇ ਕਿਵੇਂ ਦੇਖ ਰਿਹਾ ਹੈਗਾ।
ਹੂੰ। ਹੂੰ।
ਕੁੜੀ ਇਹੋ ਜਿਹੀ ਆ, ਕੁੜੀ ਨੂੰ ਕੋਈ ਟੱਚ ਕਰੂਗਾ ਨਾ ਸੋਨੀਆ, ਮੈਂ ਟੱਚ ਕਰੂੰ ਜਾਂ ਕੋਈ ਵੀ ਮੰਨ ਲਓ ਤੁਹਾਨੂੰ ਕੋਈ ਟੱਚ ਕਰਦਾ ਆ ਕੋਈ, ਹਨਾ, ਕੁੜੀ ਨੂੰ ਮਹਿਸੂਸ ਹੋ ਜਾਂਦਾ ਵੀ ਬੰਦਾ ਕਿਹੜੇ ਤਰੀਕੇ ਨਾਲ ਤੁਹਾਨੂੰ ਟੱਚ ਕਰ ਰਿਹਾ।
ਹੂੰ। ਹੂੰ। ਹਾਂ।
ਇਹਨੂੰ ਵਾਈਬ ਰੱਬ ਪੱਖਿਓਂ ਆਪਾਂ ਨੂੰ ਸ਼ਕਤੀ ਹੈਗੀ, ਹਨਾ।
ਹਾਂ।
ਪਰ ਬਹੁਤ ਸਾਰੀਆਂ ਚੀਜ਼ਾਂ ਨਾ ਹੁਣ ਡਰ ਲੱਗਣ ਲਾਤਾ। ਹੁਣ ਐਂ ਲੱਗਦਾ ਵੀ ਘਰ ਦੇ ਸਹੀ ਕਹਿੰਦੇ ਹੁੰਦੇ ਸੀਗੇ ਵੀ ਪੁੱਤ ਇਕੱਲੇ ਨਹੀਂ ਬਾਹਰ ਜਾਣਾ ਹੈਗਾ, ਹਨਾ, ਡੈਡੀ ਨੂੰ ਲੈ ਜਾ, ਭਰਾ ਨੂੰ ਲੈ ਜਾ।
ਹਾਂ।
ਤੇ ਅਸੀਂ ਲੋਕ ਪਤਾ ਕੀ ਆ, ਆਪਾਂ ਸੋਚਦੇ ਆ ਵੀ ਸਾਡੇ ਤੇ ਸ਼ੱਕ ਕਰਦੇ ਨੇ, ਨਹੀਂ ਚੰਗਾ ਨਹੀਂ ਲੱਗਦਾ, ਪਰ ਉਹਨੂੰ ਪੋਜ਼ਿਟਿਵ ਤਰੀਕੇ ਦੇ ਨਾਲ ਲਈਏ ਨਾ ਤਾਂ ਆਪਣੇ ਘਰ ਦੇ ਸਹੀ ਹੁੰਦੇ ਨੇਗੇ।
ਹੂੰ। ਹਾਂ। ਘਰ ਦੇ ਪਰਵਾਹ ਕਰਦੇ ਆ, ਉਹ ਚਾਹੁੰਦੇ ਨਹੀਂ ਵੀ ਸਾਡੇ ਨਿਆਣਿਆਂ ਨਾਲ ਅਜਿਹਾ ਵਾਪਰ ਜੇ, ਕਿਉਂਕਿ ਘਰ ਦੇ ਇਹਨਾਂ ਦੁਨੀਆ ਦੇ ਵਿੱਚ ਵਿਚਰ ਗਏ ਹੁੰਦੇ ਹਨਾ।
ਹੂੰ ਹੂੰ
ਜਿਹੜੇ ਸਾਡੇ ਘਰ ਦੇ, ਮੈਂ ਕਹਾਂਗੀ ਵੀ ਮੇਲ ਮੈਂਬਰ ਹੁੰਦੇ, ਉਹ ਜ਼ਿਆਦਾ ਉਹਨਾਂ ਬਾਹਰਲੇ ਲੋਕਾਂ 'ਚ ਵਿਚਰੇ ਹੁੰਦੇ, ਉਹਨਾਂ ਨੂੰ ਪਤਾ ਹੁੰਦਾ ਵੀ ਮੁੰਡਿਆਂ ਦੀ ਮਾਨਸਿਕਤਾ ਜਿਹੜੇ ਕੁਝ ਅਜਿਹੇ ਹੈਗੇ ਉਹਨਾਂ ਦੀ ਅਜਿਹੀ ਹੁੰਦੀ ਆ, ਇਹ ਚੀਜ਼ ਹੋ ਜਾਂਦੀ ਹੈ ਤੇ ਉਹਨਾਂ ਨੂੰ ਪਤਾ ਹੁੰਦਾ ਵੀ ਹਨਾ ਅਜਿਹੀ ਚੀਜ਼ ਹੋ ਨਾ ਜਾਵੇ ਤੇ ਆਪਾਂ ਨਾਲ ਭੇਜ ਦਈਏ।
ਹੂੰ ਹੂੰ ਪਰ ਮੈਂ ਤਾਂ ਉਹੀ ਗੱਲ ਸੋਚਦੀ ਆ ਵੀ ਜੇ ਭਾਈ ਤੁਸੀਂ ਕਿਸੇ ਦੀ ਕੁੜੀ ਨਾਲ ਕਰਦੇ ਹੋ ਤੇ ਤੁਹਾਡੇ ਘਰੇ ਵੀ ਭੈਣਾਂ ਬੈਠੀਆਂ, ਭੈਣ ਨਹੀਂ ਮਾਂ ਤਾਂ ਬੈਠੀ ਆ, ਹਨਾ, ਵੀ ਤੁਸੀਂ ਇਸ ਤਰ੍ਹਾਂ।
ਬਿਲਕੁਲ। ਅੱਛਾ, ਇਸ ਚੀਜ਼ ਦੇ ਉੱਤੇ ਨਾ ਮੁੰਡੇ ਕਹਿੰਦੇ ਉਹ ਵੀ ਤੁਹਾਡੇ ਵਰਗੀ ਨਹੀਂ ਆ, ਆ ਵੀ ਚੀਜ਼ਾਂ ਸੁਣਨ ਨੂੰ ਆ ਜਾਂਦੀਆਂ ਹਨਾ।
ਹਾਂ, ਆਪਦੀ ਤਾਂ ਹਰ ਇੱਕ ਨੂੰ ਚੰਗੀ ਲੱਗਦੀ ਆ, ਬਗਾਨੀਆਂ ਹੀ ਉਹ ਹੁੰਦੀਆਂ ਨੇ।
ਹਾਂ।
ਫਿਰ ਇਹ ਗੱਲਾਂ ਕਹਿਣ ਲੱਗ ਜਾਂਦੇ ਨੇ ਵੀ ਕਹਿੰਦੇ ਮਾਂ ਵੀ ਹੈਗੀ ਐ, ਭੈਣ ਵੀ ਹੈਗੀ ਐ, ਪਰ ਤੂੰ ਨਹੀਂ ਹੈਗੀ।
ਹਾਂ।
ਇਹ ਗੱਲਾਂ ਹੁੰਦੀਆਂ ਨੇ, ਮਤਲਬ ਇਹ ਬਹੁਤ ਗਲਤ ਹੈਗਾ। ਮੈਂ ਅੰਕੜੇ ਵੇਖੇ ਤਾਂ ਰੇਪ ਕੇਸ ਦੇ ਮਾਮਲੇ ਸੋਹਣੀਆਂ ਜਿਵੇਂ ਵੱਧਦੇ ਜਾ ਰਹੇ ਹੈਗੇ, ਤਾਂ ਡੇਲੀ ਦੀ ਤਰ੍ਹਾਂ ਹੀ ਪਿਛਲੇ ਸਾਲ ਦੀ ਰਿਪੋਰਟ ਆ ਵੀ 87 ਕੇਸ ਹਰ ਰੋਜ਼ ਰੇਪ ਹੁੰਦੇ ਨੇ, 87 ਪੂਰੇ ਜੇ ਆਪਾਂ ਇੰਡੀਆ ਦੀ ਗੱਲ ਕਰ ਲਈਏ।
ਹੂੰ। ਹੂੰ। ਹੂੰ।
ਮਤਲਬ ਤੁਸੀਂ ਐਡੇ ਹਵਸ ਨਾਲ ਭਰੇ ਪਏ ਹੋ ਯਾਰ, ਤੁਹਾਨੂੰ ਇਹ ਬਾਹਰਲੇ ਦੇਸ਼ਾਂ 'ਚ ਕਦੇ ਸੁਣਿਆ ਕਦੇ ਆਹ ਕੁਛ ਹੋਇਆ?
ਨਾ।
ਉਹ ਲੋਕ ਇਹ ਚੀਜ਼ ਨੂੰ ਸਮਝਦੇ ਹੀ ਕੁਛ ਨਹੀਂ, ਉਹ ਆਪਣੇ ਕੰਮ ਨੂੰ ਅੱਗੇ ਲੈ ਕੇ ਜਾਂਦੇ ਆ।
ਹੂੰ। ਤੇ ਤਾਂ ਹੀ ਉਹ ਅੱਗੇ ਆ।
ਉਹਨਾਂ ਲਈ ਆ ਫਿਜ਼ੀਕਲ ਹੋਣਾ ਜਾਂ ਸੈਕਸ਼ੂਅਲ, ਇਹਨਾਂ ਲਈ ਉਹ ਚੀਜ਼ ਮੈਟਰ ਨਹੀਂ ਕਰਦੀ ਹੈਗੀ, ਹਨਾ।
ਹੂੰ।
ਤੇ ਇਹ ਲੋਕ ਐਡੇ ਹਫਸੀ ਹੋ ਜਾਂਦੇ ਨੇ ਕਿਤੇ ਨਾ ਕਿਤੇ। ਮੈਂ ਫੋਨਾਂ ਦਾ ਵੀ ਮੈਂ ਕਹੂੰਗੀ, ਜਿਹੜਾ ਸੋਸ਼ਲ ਮੀਡੀਆ ਤੇ ਆ ਵੀਡੀਓਜ਼ ਚੱਲਦੀਆਂ ਨੇਗੀਆਂ ਹਨਾ, ਇਹ ਬਹੁਤ ਗਲਤ ਨੇਗੀਆਂ, ਇਹ ਖਰਾਬ ਕਰਦੀਆਂ, ਨਿੱਕੇ ਨਿੱਕੇ ਬੱਚੇ ਖਰਾਬ ਕਰਦੀਆਂ।
ਅਸਲ 'ਚ ਬਿਲਕੁਲ। ਹੂੰ।
ਨਿੱਕੇ ਨਿੱਕੇ ਬੱਚੇ ਨਾ ਐਂ ਸਰਚ ਕਰ ਕਰਕੇ ਦੇਖਦੇ ਆ। ਹੁਣ ਤੁਸੀਂ ਵੇਖੋ ਸੋਹਣੀਆ, ਆਪਾਂ ਹੁਣ ਚਲੋ ਇੰਨੀਆਂ ਰੀਲਾਂ ਨਹੀਂ ਪਾਉਂਦੇ, ਇੰਨਾ ਟਾਈਮ ਨਹੀਂ ਹੁੰਦਾ ਹੈਗਾ, ਚਲੋ ਪਾ ਵੀ ਦੇਈਦੀ ਆ।
ਹਾਂ। ਹੂੰ ਹੂੰ ਹੂੰ।
12-12 ਸਾਲ ਦੀਆਂ ਨਿੱਕੀਆਂ ਨਿੱਕੀਆਂ ਕੁੜੀਆਂ ਰੀਲਾਂ ਜਦੋਂ ਗਾਣੇ ਲਾ ਕੇ ਪਾਉਂਦੀਆਂ ਨਾ ਬਈ, ਤੇ ਇਹਦਾ ਵੀ ਨੂਰ ਤੂੰ ਕੀ ਕਰ ਰਹੀ ਹੈ?
ਓਹੋ, ਸਹੀ ਗੱਲ ਆ। ਅੱਛਾ, ਉਹਨਾਂ ਦੇ ਐਕਸਪ੍ਰੈਸ਼ਨਸ ਦੇਖੇ ਹੁੰਦੇ ਕਿੱਦਾਂ ਦੇ, ਤੇ ਮੈਂ ਦੇਖਦੀ ਆ ਵੀ ਘਰ ਦੇ ਵੀ ਬੜਾ ਇਸ ਚੀਜ਼ ਨੂੰ ਨਾ ਕਹਿੰਦੇ, ਹੱਲਾਸ਼ੇਰੀ ਦਿੰਦੇ ਵੀ ਕਰੋ, ਵਧੀਆ, ਤੁਹਾਡੀ ਇੱਕ ਇਮੇਜ ਬਣੂਗਾ, ਚਿਹਰਾ ਬਣੂਗਾ।
ਹੂੰ ਹੂੰ
ਤੇ ਮੇਰੇ ਖਿਆਲ ਨਾਲ ਨਾ ਘਰਦਿਆਂ ਨੂੰ ਅੱਜ ਕੱਲ ਆਪਣੇ ਜਵਾਕਾਂ ਤੋਂ ਲਾਈਮਲਾਈਟ ਦੇ ਵਿੱਚ ਆਉਣ ਦਾ ਚਾਅ ਹੈਗਾ ਵੀ ਜਵਾਕ ਕਰਨਗੇ ਤੇ ਅਸੀਂ ਵੀ ਅੱਗੇ ਆਵਾਂਗੇ, ਤੇ ਅਜਿਹੀਆਂ ਚੀਜ਼ਾਂ ਬਹੁਤ ਵੇਖਣ ਨੂੰ ਮਿਲਦੀਆਂ।
ਹੂੰ।
ਅੱਜ ਕੱਲ ਜਵਾਕ ਜਿਹੜੇ ਸੋਸ਼ਲ ਮੀਡੀਆ ਤੇ ਜ਼ਿਆਦਾ ਫੇਮਸ ਹੈਗੇ ਆ।
ਨਹੀਂ ਬਿਲਕੁਲ, ਅਸੀਂ ਤਾਂ ਉਹ ਟਾਈਮ ਵੀ ਦੇਖੇ ਜਦੋਂ ਘਰ ਦੇ ਤੋਂ ਸੁਰਖੀ ਲਾਉਣ ਤੋਂ ਵੀ ਡਰ ਲੱਗਦਾ ਸੀ, ਹਲਕੀ ਜਿਹੀ ਸੁਰਖੀ ਲਾ ਲਈ ਇਦਾਂ ਡਰ ਜਿਹਾ ਲੱਗਦਾ ਵੀ ਕਿਤੇ ਡੈਡੀ ਤੇ ਕੁਝ ਕਹਿ ਤਾਂ ਨਹੀਂ ਦੇਣਗੇ।
ਹਾਂ,
ਉਹ ਵੀ ਮੈਂ ਡਰ ਦੇਖਿਆ ਤੇ ਕਿਤੇ ਹੁਣ ਉਹ ਵੀ ਦੇਖਿਆ ਵੀ ਘਰਦਿਆਂ ਮੂਹਰੇ ਕਿੱਦਾਂ ਹਨਾ।
ਸਹੀ ਗੱਲ ਆ।
ਪਰ ਜ਼ਮਾਨਾ ਬਹੁਤ ਬਦਲ ਗਿਆ, ਪਰ ਸੋਚ ਨਹੀਂ ਬਦਲੀ ਹੈਗੀ।
ਹੂੰ ਹੂੰ
ਅਸੀਂ ਪੜ੍ਹੇ ਲਿਖੇ ਹੋ ਗਏ ਹਾਂ, ਅਸੀਂ ਤਰੱਕੀਆਂ ਕਰ ਲਈਆਂ, ਅਸੀਂ ਦੇਖ ਲਓ ਚੰਦ ਤੱਕ ਅਸੀਂ ਪਹੁੰਚ ਗਏ, ਅਸੀਂ ਸੋਚ ਨਹੀਂ ਆਪਣੀ ਸੁਧਾਰ ਸਕਦੇ ਹੈਗੇ, ਅਸੀਂ ਬਹੁਤ ਗਲਤ ਜਾ ਰਹੇ ਹੈਗੇ।
ਹੂੰ ਹੂੰ। ਦਰਅਸਲ ਕੁੜੀਆਂ ਨੂੰ ਮੈਨੂੰ ਲੱਗਦਾ ਨਹੀਂ ਵੀ ਕਦੇ ਸੇਫ ਫੀਲ ਕਰਨਗੀਆਂ। ਮੈਂ ਆਪਣਾ ਦੱਸਾਂ ਤੇ ਜਦੋਂ ਮੈਂ ਰਾਤ ਨੂੰ ਜਾਣਾ ਹੋਵੇ ਨਾ ਤਾਂ ਮੈਨੂੰ ਵੀ ਡਰ ਹੁੰਦਾ ਵੀ ਕਿਤੇ ਕੁਝ ਹੋ ਨਾ ਜਾਵੇ।
ਹੂੰ ਹੂੰ।
ਜੇ ਆਪਾਂ ਸੜਕ ਤੇ ਇਕੱਲੇ ਤੁਰੇ ਜਾਂਦੇ ਆ ਨਾ ਤੇ ਕਹਿ ਦਿੰਦੇ ਨਾ ਵੀ ਜੇ ਕੁੜੀ ਚੰਗੀ ਹੋਵੇ ਤੇ ਕੋਈ ਕੁਝ ਨਹੀਂ ਕਰ ਸਕਦਾ, ਪਰ ਨਹੀਂ, ਹੋ ਜਾਂਦਾ ਆ, ਪਤਾ ਨਹੀਂ ਹੁੰਦਾ ਅਗਲੇ ਬੰਦੇ ਦੇ ਇੰਟੈਂਸ਼ਨਸ ਨਹੀਂ ਸਾਨੂੰ ਪਤਾ ਹੁੰਦੇ ਵੀ ਉਹ ਕੀ ਸੋਚ ਰਿਹਾ ਹੈ, ਹਨਾ।
ਬਿਲਕੁਲ ਸਹੀ ਗੱਲ ਆ। ਹੂੰ ਹੂੰ।
ਰਾਹ ਜਾਂਦਿਆਂ ਨੂੰ ਵੀ ਡਰ ਲੱਗਦਾ ਹੁੰਦਾ।
ਉਹੀ ਤਾਂ ਹੈ ਨਾ, ਇਹ ਪਤਾ ਕੀ ਕਰਦੇ ਨੇ ਲੋਕ, ਜੇ ਮੰਨ ਲਾ ਹੁਣ ਕੁੜੀ ਜਾ ਰਹੀ ਹੈ ਤੇ ਪਿੱਛੇ ਕੋਈ ਆ ਗਿਆ ਹਨਾ, ਕੋਈ ਛੇੜਦਾ, ਇਹੋ ਜਿਹੀ ਕੋਈ ਕੁੜੀ ਹੋਣੀ ਨਹੀਂ ਸੋਹਣੀ ਜਿਹਨੂੰ ਕਦੇ ਕਿਸੇ ਨੇ ਛੇੜਿਆ ਨਾ ਹੋਵੇ, ਕਿਹਨੂੰ ਕਦੇ ਕੁਝ ਗਲਤ ਨਾ ਬੋਲਿਆ ਹੋਵੇ ਹਨਾ।
ਹੂੰ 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 ਹੂੰ। ਬਿਲਕੁਲ।
ਤੇ ਜੇ ਪਿੱਛੇ ਆ ਵੀ ਜਾਣ ਨਾ ਤੇ ਫਿਰ ਪਤਾ ਕਈ ਲੋਕ ਐਂ ਕਹਿਣ ਲੱਗ, ਕੁੜੀ ਗਲਤ ਹੋਣੀ ਆ, ਇਹਨੇ ਇਸ਼ਾਰਾ ਕੀਤਾ ਹੋਣਾ, ਇਹੀ ਇਦਾਂ ਦੀ।
ਹਾਂ ਹਾਂ।
ਮਤਲਬ ਅਸੀਂ ਹਰ ਚੀਜ਼, ਸਾਨੂੰ ਐਡਾ ਅਹੁਦਾ ਦਿੱਤਾ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਹਨਾ, ਇੰਨਾ ਸੋਹਣਾ ਅਹੁਦਾ ਦਿੱਤਾ ਗੁਰਬਾਣੀ ਦੇ ਵਿੱਚ ਸਾਨੂੰ ਔਰਤਾਂ ਨੂੰ ਹਨਾ ਐਡਾ ਉੱਪਰ ਰੱਖਿਆਗਾ।
ਹੂੰ
ਪਰ ਤੁਸੀਂ ਯਾਰ ਸੋਚ ਵੇਖੋ, ਮੈਂ ਟ੍ਰੇਨ ਤੇ ਜਾ ਰਹੀ ਸੀ ਇੱਕ ਦਿਨ, ਆਪਣੀ ਟਿਕਟ ਮਾਫ ਆ ਗਈ ਬੱਸਾਂ ਦੀ ਹਨਾ, ਬੱਸ ਨਹੀਂ ਮਿਲੀ ਤੇ ਮੈਂ ਟ੍ਰੇਨ ਤੇ ਚੜ੍ਹ ਗਈ, ਮੈਂ ਬਠਿੰਡੇ ਰਵਾਨਾ ਹੋਣਾ ਸੀਗਾ।
ਹੂੰ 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 ਹੂੰ
ਫੀਮੇਲ ਵਾਲੀ ਸੀਟ ਸੀਗੀ ਹਨਾ, ਉਹ ਬਾਕਸ ਹੁੰਦਾ ਜਿਹੜੇ ਜਿੱਥੇ ਕੁੜੀਆਂ ਬਹਿੰਦੀਆਂ। ਤੁਸੀਂ ਹੈਰਾਨ ਹੋਵੋਗੇ, ਮੁੰਡੇ ਸਾਰੇ ਬੈਠੇ ਹੋਏ ਸੀਟ ਤੇ, ਫੀਮੇਲ ਵਾਲੇ ਡੱਬੇ ਦੇ ਵਿੱਚ, ਤੇ ਅਸੀਂ ਕੁੜੀਆਂ ਖੜੀਆਂ ਹੋਈਆਂ।
ਹੂੰ। ਹਾਂ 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 ਹਾਂ।
ਦੇਖੋ ਕਿੱਧਰ ਦੀ ਇਨਸਾਨੀਅਤ ਆ।
ਅਸਲ 'ਚ ਇਹ ਚੀਜ਼ਾਂ ਟ੍ਰੇਨ ਛੱਡੋ, ਬੱਸਾਂ 'ਚ ਵੀ ਬਹੁਤ ਵੇਖਣ ਨੂੰ ਮਿਲਦੀਆਂ।
ਹਾਂ।
ਅੱਛਾ ਚਲੋ ਕੁੜੀਆਂ ਛੱਡੋ, ਜਿੱਥੇ ਬਜ਼ੁਰਗਾਂ ਨੂੰ ਬਿਠਾਉਣਾ ਹੋਵੇ ਨਾ ਉੱਥੇ ਵੀ ਨਹੀਂ ਉੱਠਦੇ, ਉਹ ਬੈਠੇ ਰਹਿੰਦੇ ਆ।
ਹੂੰ ਹੂੰ।
ਇਹ ਚੀਜ਼ਾਂ ਹੁੰਦੀਆਂ ਆ।
ਬਹੁਤ ਜ਼ਿਆਦਾ ਗਲਤ ਹੋ ਰਿਹਾ ਹੈਗਾ, ਬੜਾ ਅਫਸੋਸ ਹੋਇਆ। ਜਿਵੇਂ ਹੁਣ ਇਹ ਫਿਰੋਜ਼ਪੁਰ ਵਾਲੀ ਘਟਨਾ ਦਾ ਆਪਾਂ ਜ਼ਿਕਰ ਕਰਦੇ ਸੀਗੇ, ਬਹੁਤ ਔਖਾ ਗਾ।
ਹੂੰ
ਚਲੋ ਆਇਡੈਂਟੀਟੀ ਹਜੇ ਫਿਲਹਾਲ ਨਹੀਂ ਸਾਹਮਣੇ, ਕਿਉਂਕਿ ਹੋਣੀ ਵੀ ਨਹੀਂ ਚਾਹੀਦੀ ਭਾਈ, ਅਗਲੀ ਦਾ ਫਿਊਚਰ ਖਰਾਬ ਹੋ ਜੂ, ਕੁੜੀ ਨਾਲ ਬਹੁਤ ਗਲਤ ਹੋਇਆ।
ਹੂੰ ਹੂੰ।
ਚਲੋ ਰੱਬ ਦਾ ਸ਼ੁਕਰ ਆ ਕੁੜੀ ਬਚ ਗਈ। ਉਹਨਾਂ ਨੇ ਨਸ਼ੀਲੀ ਚੀਜ਼ ਪਿਆਈ ਰਬੜ ਦੇ ਵਿੱਚ ਪਾ ਕੇ, ਫਿਰ ਚਾਰਾਂ ਮੁੰਡਿਆਂ ਨੇ ਗਲਤ ਕੀਤਾ ਉਹਦੇ ਨਾਲ।
ਹਾਂ ਹਾਂ। ਹੂੰ।
ਮੈਂ ਤਾਂ ਕਹਿੰਦੀ ਹਾਂ ਇਹੋ ਜਿਹਿਆਂ ਨੂੰ ਨਾ ਮੌਤ ਦੀ ਸਜ਼ਾ ਹੋਣੀ ਚਾਹੀਦੀ ਆ, ਜਿਹੜਾ ਕਿਸੇ ਦੀ।
ਜੇ ਮੌਤ ਦੀ ਸਜ਼ਾ ਹੋਊਗੀ ਤੇ ਤਾਂ ਹੀ ਉਹ ਇਹ ਚੀਜ਼ਾਂ ਬੰਦ ਹੋਣਗੀਆਂ, ਬੰਦਿਆਂ ਦੇ ਦਿਮਾਗ 'ਚ ਖੌਫ ਆਊਗਾ ਵੀ ਹਾਂ, ਸਜ਼ਾ ਮਿਲ ਜਾਂਦੀ ਹੈ ਤੇ ਅਜਿਹਾ ਅਸੀਂ ਨਾ ਕਰੀਏ।
ਹੂੰ ਹਾਂ, ਮੈਨੂੰ ਲੱਗਦਾ ਕਿ ਇਹ ਮਾਮਲੇ ਪੈਂਡਿੰਗ ਨਾ ਰਹਿਣ, ਕਿਉਂਕਿ ਬਹੁਤ ਸਾਰੇ ਮਾਪੇ ਹੁੰਦੇ ਨੇ, ਹੁੰਦਾ ਵੀ ਕਿ ਸਾਡੀ ਕੁੜੀ ਦਾ ਵਿਆਹ ਨਹੀਂ ਹੋਣਾ, ਅੱਗੇ ਰਿਸ਼ਤਾ ਨਹੀਂ ਹੋਣਾ, ਬਦਨਾਮੀ ਤੋਂ ਡਰਦੇ ਮਾਰੇ ਨਾ ਗੱਲ ਨਹੀਂ ਚੱਕਦੇ। ਕਈ ਕੁੜੀਆਂ ਅੰਦਰ ਅੰਦਰ ਹੀ ਸਹਿੰਦੀਆਂ ਰਹਿੰਦੀਆਂ ਨੇ, ਸੋਹਣੀਆਂ ਨਹੀਂ ਬੋਲਦੀਆਂ, ਹਨਾ, ਅਸੀਂ ਖੁੱਲ ਕੇ ਨਹੀਂ ਬੋਲਦੇ।
ਹਾਂ, ਇਹ ਚੀਜ਼ਾਂ ਬਹੁਤ ਹੁੰਦੀਆਂ, ਹਰਾਸ਼ਮੈਂਟ ਦਾ ਸ਼ਿਕਾਰ ਹੋ ਜਾਂਦੀਆਂ ਤੇ ਚੁੱਪ ਹੋ ਜਾਂਦੀਆਂ ਵੀ ਕਿ ਅਸੀਂ ਕੀ ਕਵਾਂਗੇ ਜਾਂ ਸਾਨੂੰ ਹੀ ਗਲਤ ਕਿਹਾ ਜਾਣਾ, ਵੀ ਇਹਨਾਂ ਨੇ ਕੁਝ ਗਲਤ ਕੀਤਾ ਹੋਣਾ ਤਾਂ ਕਰਕੇ ਇਹਦੇ ਨਾਲ ਅਜਿਹਾ ਹੋ ਗਿਆ।
ਹਾਂ।
ਬਹੁਤ ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਵੀ ਇੱਥੇ ਇੱਦਾਂ ਦੀਆਂ ਹੀ ਹੁੰਦੀਆਂ ਵੀ ਕੁੜੀਆਂ ਨਹੀਂ ਬੋਲ ਪਾਉਂਦੀਆਂ ਖੁੱਲ੍ਹ ਕੇ, ਆਪਣੇ ਘਰਦਿਆਂ ਨਾਲ ਵੀ ਨਹੀਂ ਗੱਲ ਕਰ ਪਾਉਂਦੀਆਂ।
ਪਰ ਇੱਥੇ ਚੁੱਪ ਨਹੀਂ ਰਹਿਣਾ ਹੈਗਾ, ਬੋਲੋ, ਖੁੱਲ ਕੇ ਬੋਲੋ, ਤੁਹਾਡਾ ਹੱਕ ਆ।
ਹੂੰ
ਜੇ ਤੁਹਾਡੇ ਨਾਲ ਕੁਝ ਗਲਤ ਹੁੰਦਾਗਾ ਤਾਂ ਕਨਸਟੀਟਿਊਸ਼ਨ ਆ, ਧਾਰਾਵਾਂ ਨੇ ਉੱਥੇ, ਸਰਕਾਰਾਂ ਬੈਠੀਆਂ, ਪ੍ਰਸ਼ਾਸਨ ਬੈਠੀਆਂ, ਸਜ਼ਾਵਾਂ ਨੇਗੀਆਂ, ਤਾਂ ਇੱਕ ਵਾਰ ਮੂੰਹ ਖੋਲੋ ਤੇ ਬੋਲੋ, ਆਪਦੇ ਲਈ ਆਵਾਜ਼ ਬੁਲੰਦ ਕਰੋ।
ਹੂੰ।